ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਹੋਰ ਚੱਲੀ। ਜਦ ਗੁਰੂ ਨਾਨਕ ਜੀ ਭਾਈ ਲਾਲੋ ਪਾਸੋਂ ਚੱਲੇ ਸੇ ਉੱਤਰਾਖੰਡ ਦੀ ਉਦਾਸੀ ਕੋ, ਤਾਂ ਇੱਕ ਮਹੀਨਾ ਕਸ਼ਮੀਰ ਰਹੇ। ਫਿਰ ਬੰਗਾਲੇ ਵਿੱਚ ਦੋ ਅਸਰਾਪੁਰ ਦੀ ਵਲਾਇਤ ਦਿਨੀ ਪੰਦਰੀ ਗਏ। ਕੌਡੇ ਪਾਸ ਸੱਤ ਦਿਨ ਰਹੇ। ਅੱਗੇ ਮਹੀਨੇ ਡੇਢ ਨੂੰ ਬਿਸ਼ੰਬਰਪੁਰ ਗਏ। ਦੋਏ ਵਰੇ ਤੇ ਸੱਤ ਮਹੀਨੇ ਸਾਲਸ ਰਾਏ ਪਾਸ ਰਹੇ। ਅੱਗੇ ਵੀਹ ਦਿਨ ਦਿਨ ਵੀਹ ਪੌਣ ਆਹਾਰੀ ਚਲੇ ਗਏ। ਬਿਸਹਰ ਦੇਸ ਗਏ, ਇੱਕ ਮਹੀਨਾ ਸੁਦਰਸੈਨ ਪਾਸ ਰਹੇ। ਫਿਰ ਉੱਨੀ ਮਹੀਨੇ ਮਧੁਰਬੈਨ ਪਾਸ ਰਹੇ। ਫਿਰ ਦੇਵਗੰਧਾਰ ਨੂੰ ਜਾਂਦੇ ਦਿਨ ਸੱਤਰ ਰਹੇ। ਨੌ ਮਹੀਨੇ ਦੇਵਲੂਤ ਪਾਸ ਰਹੇ। ਫਿਰ ਪਰਸਨਾਮਾ ਸ਼ਹਿਰ ਨੂੰ ਚੱਲੇ, ਤ੍ਰੈ ਮਹੀਨੇ ਜਾਂਦਿਆਂ ਲੱਗੇ। ਫਿਰ ਇੱਕ ਮਹੀਨਾ ਬਨ ਮਾਣੂਆ ਪਾਸ ਰਹੇ। ਫਿਰ ਸਵਰਨਪੁਰ ਚੱਲੇ, ਸੱਤ ਮਹੀਨੇ ਤੇਰਾਂ ਦਿਨ ਜਾਂਦਿਆਂ ਲੱਗੇ। ਫਿਰ ਪੰਦਰਾਂ ਮਹੀਨੇ ਕਵਲ ਨੈਣ ਪਾਸ ਰਹੇ। ਇਤਨੀ ਮੁੱਦਤ ਗੁਜ਼ਰੀ ਸੀ, ਵਰੇ ਛੇ ਅਤੇ ਮਹੀਨੇ ਸੱਤ ਦਿਨ ਤੀਹ। ਜੋ ਮਰਦਾਨੇ ਨੂੰ ਗੁਰੂ ਨਾਨਕ ਜੀ ਆਖਿਆ, ਮਰਦਾਨਾ ਕੀ ਡਿੱਠਾ ਲੋੜਦਾ ਹੈ? ਅਤੇ ਆਰਬਲਾ ਗੁਰੂ ਬਾਬੇ ਦੀ ਵਰਿਆਂ ਪੌਣਿਆਂ ਉਨਤਾਲੀਆਂ ਦੀ ਆਹੀ ਅਤੇ ਦਾੜ੍ਹੀ ਗੁਰੂ ਜੀ ਦੀ ਹੱਛੀ ਚਾਪ ਵਾਸਾ ਹੈ ਸੀ। ਮਸਤਕ ਪਰ ਲਾਲੀ ਜੋਤ ਨਿਰੰਕਾਰ ਦੀ। ਜਾਂ ਇਹ ਗੱਲ ਮਰਦਾਨੇ ਤੋਂ ਪੁੱਛੀ ਸੀ ਤਾਂ ਹੱਸ ਕੇ ਮਰਦਾਨੇ ਆਖਿਆ, ਗੁਰੂ ਜੀ ਤੁਰਕ ਮੱਕੇ ਦੀ ਤਾਰੀਫ ਬਹੁਤ ਕਰਦੇ ਹਨ, ਉਹ ਦਿਖਾਓ ਤਾਂ ਭਲਾ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ ਉਹ ਤਾਂ ਕਿਧਰੇ ਪਰੇ ਦੂਰ ਰਿਹਾ ਹੈ ਅਤੇ ਮਰਦਾਨਾ ਹਿੰਦੂਆਂ ਨੂੰ ਜਾਣ ਵੀ ਨਹੀਂ ਦਿੰਦੇ। ਤੇ ਮਰਦਾਨੇ ਆਖਿਆ, ਜੋ ਤੁਹਾਡੇ ਅੱਗੇ ਕੁਝ ਦੂਰ ਨਹੀਂ, ਤੁਸਾਡੀ ਤਾਂ ਇੱਕ ਪਲਕ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ ਇੱਥੋਂ ਅਢਾਈ ਹਜ਼ਾਰ ਯੋਜਨ ਕੋਹਾਂ ਹੈ। ਤਾਂ ਮਰਦਾਨੇ ਆਖਿਆ, ਤੁਸਾਡੀਆਂ ਤਾਂ ਅਢਾਈ ਪਲਕਾਂ ਨੇ ਅਤੇ ਤੂੰ ਤੇ ਕਹਿੰਦਾ ਹੈ ਹਿੰਦੂਆਂ ਨੂੰ ਜਾਣ ਨਹੀਂ ਦਿੰਦੇ, ਤੈਨੂੰ ਕੌਣ ਮਨਾ ਕਰਦਾ ਹੈ? ਤਾਂ ਗੁਰੂ ਨਾਨਕ ਆਖਿਆ, ਭਲਾ ਮਰਦਾਨੇ, ਤੇਰਾ ਆਖਿਆ ਸਾਤੋਂ ਫੇਰਿਆ ਨਹੀਂ ਜਾਂਦਾ। ਅਸਾਂ ਤਾਂ ਪਹਿਲਾਂ ਸੁਮੇਰ ਨੂੰ ਲੈ ਜਾਣਾ ਸੀ, ਪਰ ਤੈਨੂੰ ਉਧਰੇ ਹੀ ਲੈ ਚਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।